ਹਾਂ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਖੜਾ ਹਾਂ ਮੇਰੇ ਨਗਰ ਪਿੰਡ ਸੁਖਲੱਧੀ ਦੇ ਵਿੱਚ, ਜੋ ਕਿ ਅਸੀਂ ਪੰਚਾਇਤੀ ਚੋਣਾਂ ਵੇਲੇ ਵਾਅਦਾ ਕਰਿਆ ਸੀ ਸਾਡੇ ਸਰਪੰਚ ਨੇ ਵੀ ਜਿਹੜੇ ਭਰਾ ਨੇ 14 ਕਨਾਲਾਂ ਖੇਲ ਗਰਾਊਂਡ ਵਾਸਤੇ ਦਾਨ ਦਿੱਤੀ ਸੀ, ਉਹ ਭਰਾ ਨੇ ਅੱਜ ਵਾਅਦਾ ਪੂਰਾ ਕਰਤਾ। ਅੱਜ ਸਾਡੇ ਨਾਲ ਪਟਵਾਰੀ ਸਾਹਿਬ ਨਾਲ ਆਏ, ਅਸੀਂ ਮਿਣਤੀ ਕਰਕੇ 14 ਕਨਾਲਾਂ ਬੰਨ੍ਹ ਛੱਡ ਚੁੱਕੇ ਹਾਂ ਗਰਾਊਂਡ ਵਾਸਤੇ। ਆ ਨੰਬਰਦਾਰ ਸਾਹਿਬ ਵੀ ਸਾਡੇ ਨਾਲ ਹੈ, ਹੋਰ ਸਾਰੇ ਪਿੰਡ ਵਾਸੀ।
ਜਗ੍ਹਾ ਤੇ ਵੀ ਮਾਰ ਦਿਓ ਕੈਮਰਾ।
ਹਾਂ, ਆ ਜਗ੍ਹਾ ਦਿਖਾ ਦੇ ਵੀ।
ਦਿਖਾ ਦੇਣਾ ਇਹ ਬਾਅਦ ਨਹੀਂ ਕਰਦਾ।
ਆ ਠੱਡੇ।
ਇੱਥੇ ਵੱਟ ਪਾਈ ਜਾਊਗੀ।
ਤੇ ਉਦੋਂ ਕਈ ਭਰਾਵਾਂ ਨੇ ਸਾਨੂੰ ਮਾੜੇ ਅੰਦਰ ਵੀਡੀਓ ਦੇ ਕਮੈਂਟ ਵੀ ਕਰੇ ਸੀ ਵੀ ਇਹ ਲੋਕਾਂ ਨੂੰ ਐਵੇਂ ਹੀ ਗੁੰਮਰਾਹ ਕਰਦੇ ਆ ਸਾਰੇ ਪਿੰਡ ਨੂੰ।
ਚੱਲ ਮੈਂ ਫੇਰ ਲਾਉਣਾ, ਅਸੀਂ ਵੀਡੀਓ ਬਣਾਈ ਜਾਂਦੇ ਆ ਸਰਪੰਚ ਦੇ ਖੇਤ ਆ ਜਾ। ਆ ਜਾ ਸਰਪੰਚ ਦੇ ਖੇਤ।
ਤੇ ਮੈਂ ਉਹ ਭਰਾਵਾਂ ਨੂੰ ਵੀ ਮੈਸੇਜ ਦਿੰਦਾ ਵੀ ਭਰਾਵੋ, ਅਸੀਂ ਇਹ ਜੋ ਪਿੰਡ ਨਾਲ ਵਾਅਦਾ ਕੀਤਾ ਸੀ ਉਹ ਪੂਰਾ ਕਰ ਚੁੱਕੇ ਆ। ਤੇ ਧੰਨਵਾਦ ਕੁਲਵਿੰਦਰ ਸਿੰਘ ਸਿੱਧੂ ਸਰਪੰਚ ਉਹਦੇ ਵੀ, ਜਿਹਨੇ ਐਡਾ ਵੱਡਾ ਜਿਗਰਾ ਕੱਢਿਆ ਤੇ ਪਿੰਡ ਨੂੰ ਖੇਲ ਗਰਾਊਂਡ ਵਾਸਤੇ 14 ਕਨਾਲਾਂ ਜ਼ਮੀਨ ਦਿੱਤੀ ਹੈ। ਤੇ ਅੱਜ ਇਹ ਅਸੀਂ ਨਗਰ ਨੂੰ ਸਮਾ ਚੁੱਕੇ ਹਾਂ 14 ਕਨਾਲਾਂ। ਤੇ ਇਹ ਸਾਡੇ ਮੰਨ ਲਾ ਇਹ ਭਰਾ ਦੇ ਦਿਲ ਨਾਲ ਇੱਕ ਸਾਡੇ ਮਾਤਾ ਨੇ ਹੋਰ ਵੀ ਦਿਲ ਕੱਢਿਆ, ਉਹਨੇ ਵੀ ਕੋਈ ਸਾਨੂੰ ਦਾਨ ਵਜੋਂ ਦਿੱਤੇ ਆ। ਉਹ ਅਜੇ ਸਾਨੂੰ ਮੰਨ ਲਾ ਪੂਰਾ ਕਨਫਰਮ ਨਹੀਂ, ਤੇ ਜਦੋਂ ਮਾਤਾ ਨਾਲ ਸੰਪਰਕ ਹੋਇਆ ਤੇ ਅਸੀਂ ਉਹਦੀ ਵੀ ਵੀਡੀਓ ਪਾਉਂਗੇ। ਤੇ ਵੀਡੀਓ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰੋ, ਅਸੀਂ ਜੋ ਪਿੰਡ ਨਾਲ ਵਾਅਦਾ ਕੀਤਾ ਸੀਗਾ ਉਹ ਪੂਰਾ ਕਰ ਚੁੱਕੇ ਹਾਂ। ਧੰਨਵਾਦ ਜੀ।